ਹੈ। Babehali Saab, ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਮੈਂ ਸ਼ੁਰੂਆਤੀ ਕਮੈਂਟ ਲੈ ਰਿਹਾ, ਇੱਕ ਇੱਕ ਕਰਕੇ ਆਪਾਂ ਸਾਰੇ ਮੁੱਦਿਆਂ।
ਦੇਖੋ ਜੀ, ਪਹਿਲੀ ਗੱਲ ਤੇ ਆ ਕਿ ਆਮ ਪਾਰਟੀ ਦੀ ਵੈਸੇ ਬੜੀ ਬਦਕਿਸਮਤੀ ਆ ਕਿ ਗੱਲ ਗੁਰਦਾਸਪੁਰ ਦੀ ਹੋਣੀ ਹੋਵੇ ਤੇ ਬੰਦਾ ਅੰਮ੍ਰਿਤਸਰੋਂ ਲਿਆਓ। ਦੂਜੀ ਗੱਲ ਇਹਨਾਂ ਸ਼ੈਰੀ ਕਲਸੀ ਜੀ ਨੂੰ ਦਿੱਤੀ ਆ, ਇਹ ਆਮ ਆਮ ਪਾਰਟੀ ਨੂੰ ਉਹ ਖਾਸ ਬੰਦਾ ਲੱਭਾ ਐਮਐਲਏ, ਕੋਈ ਆਮ ਲੱਭਾ ਹੀ ਨਹੀਂ ਜਿਹੜਾ ਆਮ ਬੰਦੇ ਦੀ ਗੱਲ ਕਰ ਸਕੇ। ਜਿਹੜੀ ਟੋਲ ਪਲਾਜ਼ਾ ਦੀ ਗੱਲ ਕੀਤੀ ਆ, ਜੇ ਇਹਨਾਂ ਨੇ ਪੰਜ ਛੇ ਬੰਦ ਕੀਤੇ ਨੇ ਤੇ ਬਾਕੀ ਕਿਉਂ ਨਹੀਂ ਬੰਦ ਕੀਤੇ? ਕਿਤੇ ਬਾਕੀਆਂ ਤੋਂ ਪੈਸੇ ਪੂਸੇ ਨਹੀਂ ਲੈ ਲਏ ਜੀ? ਇਹ ਗੱਲਾਂ ਵੇਖੋ ਲੋਕ
ਨਹੀਂ, ਉਹ ਤਾਂ ਜਿਹਦੀ ਜਿਹਦੀ ਮਿਆਦ ਪੂਰੀ ਹੋਈ ਉਹੀ ਬੰਦ ਹੋਏਗਾ ਨਾ।
ਬਹੁਤ ਆਪ ਦੱਸਦਾ ਜੀ, ਜਿਹਦੀ ਮਿਆਦ ਹੋ ਗਈ ਉਹ ਮੁੱਕ ਗਿਆ ਤੇ ਜਾ ਕੇ ਫੋਟੋ ਖਿਚਾ ਲਈ ਆਪਣੀ ਕਿ ਅਸੀਂ ਬੰਦ ਕਰਾਉਣ ਦੇ ਨੇ।
ਨਹੀਂ, ਪਰ ਉਹਨਾਂ ਦਾ ਦਾਅਵਾ ਹੈ ਕਿ ਅਸੀਂ ਐਕਸਟੈਂਸ਼ਨ ਨਹੀਂ ਦਿੱਤੀ, ਜੋ ਸੀਐਮ ਸਾਹਿਬ ਕਈ ਵਾਰੀ ਆਪਣੇ ਬਿਆਨਾਂ 'ਚ।
ਜੇ ਐਕਸਟੈਂਸ਼ਨ ਨਹੀਂ ਦਿੱਤੀ ਤੇ ਬਾਕੀ ਨਹੀਂ ਐਕਸਟੈਂਸ਼ਨ ਲੈ ਲੈਣ, ਕੈਂਸਲ ਕਰ ਦੇਣ ਉਹਨਾਂ ਦੀ। ਜੇ ਸੀਐਮ ਕੋਲ ਪਾਵਰ ਹੈਗੀ ਆ, ਜੇ ਸੀਐਮ ਦਾ ਇੱਕ ਮੰਤਰੀ ਕਹਿ ਚੁਟਕੀ ਚ ਆਪਾਂ ਐਮਐਸਪੀ ਦੇਣਾ ਵਾ, ਤੇ ਫਿਰ ਉਹ ਟੋਲ ਹੀ ਬੰਦ ਕਰ ਸਕਦਾ।
ਲੈ ਕੇ ਸਵਾਲ ਲੋਕ ਚੁੱਕ ਰਹੇ ਨੇ, ਸਵਾਲ ਤੁਹਾਡੇ ਸਾਹਮਣੇ ਵੀ ਆ।
ਇੱਕ ਪਹਿਲੀ ਗੱਲ ਦਾ ਜਵਾਬ ਦੇ ਦਾਂ ਮੈਂ ਕਿ ਜਿਹੜਾ ਇਹਨਾਂ ਨੇ ਕਿਹਾ ਕਿ ਇੰਪੋਰਟ ਕਰ ਦਿੰਦੇ ਕੈਂਡੀਡੇਟ, ਕਾਂਗਰਸ ਪਾਰਟੀ ਨੇ ਕਿਸੇ ਹੋਰ ਪਾਰਟੀ ਨੇ ਲਿਆਂਦੇ ਆ, ਆਪਣੇ ਤੇ ਇਹਨਾਂ ਨੇ ਕਾਂਗ ਜਿਹੜੇ ਰਾਜ ਸਭਾ ਦੇ ਮੈਂਬਰ ਆ ਉਹ ਪੰਜਾਬ ਦੇ ਖਾਤੇ ਚੋਂ ਬਾਹਰਲੇ ਬੰਦੇ ਬਣਾਏ ਆ, ਉਹ ਤੇ ਇੰਪੋਰਟ ਵਾਲੀ ਗੱਲ ਹੈ ਹੀ ਆ। ਦੂਜੀ ਗੱਲ ਸੰਨੀ ਦਿਓਲ ਦੀ ਗੱਲ ਆ, ਅਸੀਂ ਇੱਕ ਠੋਕ ਕੇ ਕਹਿੰਦੇ ਆ ਕਿ ਅਕਾਲੀ ਦਲ ਨੇ ਜਦੋਂ ਸਮਝੌਤਾ ਸੀ ਸਾਡਾ ਭਾਈਵਾਲ ਪਾਰਟੀ ਅਸੀਂ ਮਦਦ ਕੀਤੀ, ਪਰ ਅਸੀਂ ਜਾਖੜ ਦੇ ਕੰਮਾਂ ਤੋਂ ਇੰਨੇ ਦੁਖੀ ਸੀ, ਅਸੀਂ ਆਪਣਾ ਨਿਜਾਤ ਚਾਹੁੰਦੇ ਸੀ, ਪਰਚਿਆਂ ਦੀ ਰਾਜਨੀਤੀ ਕੀਤੀ ਜਾ ਰਹੀ ਸੀ। ਉਹ ਜਾਖੜ ਨੂੰ ਹਰਾਉਣ ਵਾਸਤੇ ਸਾਨੂੰ ਸੰਨੀ ਦਿਓਲ ਤੇ ਆਸ ਸੀ ਕਿ ਉਹ ਸਾਡੀ ਬਾਂਹ ਫੜੇਗਾ, ਉਹ ਕੁਛ ਨਾ ਕਰੇਗਾ, ਪਰ ਉਹ ਜਾਖੜ ਸਾਹਿਬ ਨੇ ਮਾੜਾ ਨਿਕਲਿਆ, ਉਹਨੇ ਜਿੱਤਣ ਤੋਂ ਬਾਅਦ ਸਾਡੀ ਬਾਤ ਨਹੀਂ ਪੁੱਛੀ। ਇਸ ਲਈ ਬਾਕੀ ਮੁੱਦੇ ਤੋਂ ਵੀ ਖਿਸਕਦੇ ਖਿਸਕਦੇ
ਤੁਸੀਂ ਵਿਰੋਧ ਕਰਦੇ ਵੀ ਨਜ਼ਰ ਨਹੀਂ ਆਏ।
ਵਿਰੋਧ ਕੀਤਾ ਹੀ ਨਜ਼ਰ ਅਸੀਂ ਸੰਨੀ ਦਿਓਲ ਦਾ ਵਿਰੋਧ ਕੀਤਾ ਮੈਂ ਇਹਦੇ ਵਿਚਕਾਰ ਕੀਤਾ, ਸਾਡੀ ਮੀਟਿੰਗ ਹੋਈ, ਉਹਦਾ ਰਿਕਾਰਡ ਆ ਕਿ ਅਸੀਂ ਆਪਣੇ ਪਿੰਡ ਸਟੇਡੀਅਮ ਦੀ ਗੱਲ ਰੱਖੀ, ਉੱਥੇ ਅਸੀਂ ਇੱਕ ਇੱਥੇ ਪੁਲ ਬਣਨ ਵਾਲਾ ਉਹਦੀ ਗੱਲ ਕੀਤੀ ਕਿ ਤੁਸੀਂ ਇਹ ਗੱਲ ਗਲਤ ਕਰ ਰਹੇ ਹੋ, ਹਲਕੇ ਚ ਆਓ।
ਸੰਨੀ ਦਿਓਲ ਦਾ ਵਿਰੋਧ ਕੀਤਾ, ਗੱਠਜੋੜ ਟੁੱਟਣ ਤੋਂ ਪਹਿਲਾਂ ਕਿ ਬਾਅਦ 'ਚ?
ਉਹਦੇ ਮੱਦੇਨਜ਼ਰ ਹੀ ਇੱਕ ਵਾਰੀ ਉਹਨਾਂ ਨੇ ਇੱਥੇ ਕਿ ਮੀਟਿੰਗ ਸੱਦੀ, ਪਰ ਉਸ ਮੀਟਿੰਗ ਦਾ ਕੋਈ ਅਸਰ ਨਹੀਂ ਹੋਇਆ ਕਿਉਂਕਿ ਥੱਲੇ ਵਰਕਰਾਂ ਦੀ ਪੁੱਛਗਿੱਛ ਹੀ ਨਹੀਂ।
ਠੀਕ ਹੈ, ਚਲੋ Babehali Saab.
ਕੇਜਰੀਵਾਲ ਸਾਹਿਬ ਬਹੁਤ ਸੋਹਣੇ ਤੁਰੇ ਤਾਂ ਹੀ ਜੇਲ੍ਹ 'ਚ ਪਹੁੰਚ ਗਏ। ਇਹ ਟੋਲ ਦੀ ਗੱਲ ਕਰ ਰਹੇ ਹਾਂ, ਟੋਲ ਤੇ ਅਸੀਂ ਕਹਿੰਦੇ ਕਿ ਐਗਰੀਮੈਂਟ ਹੋਏ ਆ, ਐਗਰੀਮੈਂਟ ਦੇ ਕੰਮ ਮੁੱਕਣੇ ਨੇ। ਜਿਹੜੇ ਵਿਕਾਸ ਦੀ ਗੱਲ ਕਰਦੇ ਹੋ, ਕਾਗਜ਼ਾਂ ਦੇ ਵਿਕਾਸ ਬਹੁਤ ਸੋਹਣਾ ਲੱਗਦਾ ਵਾ, ਅਸੀਂ ਰਿਗਾਰਡ ਕਰਦੇ ਹਾਂ ਕਿ
ਨਹੀਂ Babehali ਜੀ, ਇਤਫਾਕ ਹੈ ਕਿ ਸਾਰੇ ਜਿਹੜੇ ਟੋਲ ਬੰਦ ਹੋਏ ਉਹ ਆਮ ਆਦਮੀ ਪਾਰਟੀ ਦੇ ਟਾਈਮ 'ਚ ਹੀ ਮਿਆਦ ਮੁੱਕੀ, ਉਸ ਤੋਂ ਪਹਿਲਾਂ ਨਹੀਂ ਮੁੱਕੀ ਸੀ।
ਦੇਖੋ ਜੀ, ਇਹ ਪਾਲਿਸੀਜ਼ ਬਣਦੀਆਂ ਨੇ, ਜਿਸ ਕਿਸਮ ਦੇ ਨਾਲ ਐਗਰੀਮੈਂਟ ਬਣਦਾ, ਜੋ ਜੋ ਰੋਡ ਤੇ ਜਿੰਨਾ ਟਾਈਮ ਮੈਨੂੰ ਦਿੱਤਾ ਜਾਂਦਾ ਠੇਕੇਦਾਰ ਨੂੰ ਜਾਂ ਜੋ ਵੀ ਕੰਪਨੀ ਹੁੰਦੀ ਆ, ਉਸ ਹਿਸਾਬ ਨਾਲ ਮੁੱਕਦਾ।
ਤੁਸੀਂ ਮਿਆਦ ਨਹੀਂ ਵਧਾਈ?
ਨਹੀਂ, ਅਸੀਂ ਨਹੀਂ ਮਿਆਦ ਵਧਾਈ।
ਮਿਆਦ ਨਹੀਂ ਵਧਾਈ ਤਾਂ ਮਿਆਦ ਮੁੱਕ ਗਈ।
ਪਹਿਲੀ ਗੱਲ ਇਹ ਹੈ ਕਿ ਜੇ ਇਹਨਾਂ ਨੇ ਮਿਆਦ ਨਾ ਬਣਾਈਆਂ ਹੁੰਦੀਆਂ ਤੇ ਏਡੇ ਏਡੇ ਜਿਹੜੇ ਇਹਨਾਂ ਦੇ ਆਪਣੀ ਜ਼ਮੀਨ ਜਾਇਦਾਦ ਬਣਾ ਲਈ, ਉਹ ਕਿੱਥੋਂ ਬਣਦੀਆਂ?
ਬੋਲ।
ਕਿਆ ਬਾਤ ਆ, ਸਰਕਾਰ ਤੁਹਾਡੀ ਆ, ਜਿਹਨੇ ਬਣਾਈ ਆ ਫੜ ਕੇ ਅੰਦਰ ਦੇ ਦਿਓ। ਸੁੱਖ ਵਿਲਾਸ ਵੱਲੋਂ ਗੱਲ ਕਰਦੇ ਸੀ, ਸੁੱਖ ਵਿਲਾਸ ਵੱਲੋਂ ਗੱਲ ਕਰਦੇ, ਫੱਟ ਆਇਆ ਨਹੀਂ ਸੁੱਖ ਵਿਲਾਸ, ਧੌਂਦੇ ਕੋਈ ਨਹੀਂ ਸੁੱਖ ਵਿਲਾਸ। ਇਹ ਮਹਾਰਾਜ ਤੁਸੀਂ ਗੱਲ ਤਾਂ ਨਹੀਂ ਕਰ ਸਕਦੇ, ਤੁਹਾਡੇ ਕੇਜਰੀਵਾਲ ਸਾਹਿਬ ਪੰਜਾਬ ਜਾ ਕੇ ਮਾਫੀ ਮੰਗ ਕੇ ਗਏ ਸੀ ਮਜੀਠੀਆ ਸਾਹਿਬ ਕੋਲ।
Babehali Saab, Babehali Saab, ਦੇਖੋ ਬਿੱਲਾਂ ਦਾ ਜ਼ਿਕਰ ਹੋ ਰਿਹਾ ਸੀ।
ਪੰਜਾਬ 'ਚ ਕਿਸੇ ਨਾ ਕਿਸੇ ਘਰ ਦੀ ਇੱਕ ਬੰਦੇ ਦੀ ਇਨਕੁਆਇਰੀ ਚੱਲ ਰਹੀ ਆ, ਪਰ ਇੱਥੋਂ ਦੇ ਪਾੜੇ ਪਰਿਵਾਰ ਦੇ ਪੰਜਾਂ ਬੰਦੇ ਦੀ ਇਨਕੁਆਇਰੀ ਚੱਲ ਰਹੀ, ਕਿਉਂ ਨਹੀਂ ਅੰਦਰ ਕੀਤੇ? ਰਾਜੀਨਾਮਾ ਤਾਂ ਨਹੀਂ ਕਿਤੇ ਹੋ ਗਿਆ ਅੰਦਰ ਖਾਤੇ, ਪੈਸਾ ਤਾਂ ਨਹੀਂ ਲੈ ਗਏ ਕਿਤੇ ਕਾਂਗਰਸ ਨਾਲ।
ਕਾਂਗਰਸ ਨਾਲ ਰਾਜੀਨਾਮਾ, ਕਾਂਗਰਸ ਨਾਲ ਰਾਜੀਨਾਮਾ।